Punjab ਦੇ ਵਿੱਚ ਅਫਰੀਕੀ ਸਵਾਈਨ ਫਲੂ ਦੀ ਦਸਤਕ। ਪਟਿਆਲਾ ਦੇ ਪਿੰਡ ਰਾਵਸ ਬ੍ਰਾਹਮਣਾ ਦੇ ਵਿੱਚ ਫਲੂ ਦੀ ਪੁਸ਼ਟੀ। ਜ਼ਿਲ੍ਹਾ ਪ੍ਰਸ਼ਾਸਨ ਨੇ ਪਿੰਡ ਨੂੰ ਐਲਾਨਿਆ ਸੰਕਰਮਿਤ ਜ਼ੋਨ। ਪ੍ਰਧਾਨ ਮੰਤਰੀ ਮੋਦੀ ਨੇ ਆਜ਼ਾਦੀ ਦਿਹਾੜੇ ਦੇ ਲਈ ਮੰਗੇ ਸੁਝਾਅ। 15 ਅਗਸਤ ਦੇ ਭਾਸ਼ਣ ਦੇ ਲਈ ਜਨਤਾ ਦੇਵੇ ਸੁਝਾਅ। ਮਾਈ ਗਵਰਨਮੈਂਟ ਅਤੇ ਨਮੋ ਐਪ ਤੇ ਵਿਚਾਰ ਸਾਂਝਾ ਕਰਨ ਦੀ ਅਪੀਲ। ਨਸ਼ੇ ਦੀ ਰੋਕਥਾਮ ਦੇ ਲਈ ਪੰਜਾਬ ਸਰਕਾਰ ਦੀ ਨਵੀਂ ਪਹਿਲ। ਸਕੂਲੀ ਸਿਲੇਬਸ ਦੇ ਵਿੱਚ ਸ਼ਾਮਲ ਹੋ ਰਿਹਾ ਡਰੱਗ ਦੇ ਖਿਲਾਫ ਚੈਪਟਰ। ਸੀਐਮ ਮਾਨ ਤੇ ਕੇਜਰੀਵਾਲ ਅੱਜ ਫਾਜ਼ਿਲਕਾ ਤੋਂ ਕਰਨਗੇ ਸ਼ੁਰੂਆਤ। ਹਰਿਆਣਾ ਕੈਬਨਿਟ ਦੀ ਅੱਜ ਅਹਿਮ ਬੈਠਕ, ਕਈ ਵੱਡੇ ਫੈਸਲਿਆਂ ਤੇ ਲੱਗੇਗੀ ਮੋਹਰ। ਮਾਨਸੂਨ ਸੈਸ਼ਨ ਦੀਆਂ ਤਰੀਕਾਂ ਦਾ ਵੀ ਹੋਵੇਗਾ ਐਲਾਨ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲਟਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਉਸ ਟਵੀਟ ਦੀ, ਉਸ ਧਮਕੀ ਦੀ, ਜੋ ਧਮਕੀ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ sukhjinder randhawa ਦੇ ਬੇਟੇ ਨੂੰ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਹੁਣ ਸਿਆਸਤ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ। ਦਰਅਸਲ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ ਰੰਧਾਵਾ ਦੇ ਬੇਟੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ, ਜੋ ਕਿ sukhjinder randhawa ਦੇ ਵੱਲੋਂ ਹੀ ਇਲਜ਼ਾਮ ਲਗਾਏ ਗਏ ਨੇ। ਰੰਧਾਵਾ ਦਾ ਕਹਿਣਾ ਹੈ ਕਿ ਗੈਂਗਸਟਰ jaggu bhagwanpuria ਨੇ ਧਮਕੀ ਦਿੱਤੀ ਹੈ, ਮੇਰੇ ਬੇਟੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਮੇਰਾ ਇੱਕ ਕਰੀਬੀ ਮੇਰੇ ਬੇਟੇ ਨੂੰ ਮਿਲਿਆ ਤੇ ਕੁਝ ਸਮੇਂ ਬਾਅਦ ਮੇਰੇ ਕਰੀਬੀ ਤੇ ਫਾਇਰਿੰਗ ਹੋ ਗਈ, ਜੋ ਕਿ sukhjinder randhawa ਇਹ ਦਾਅਵਾ ਕਰ ਰਹੇ ਨੇ, ਇਹ ਇਲਜ਼ਾਮ ਲਗਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮੈਂ parliament session ਦੇ ਵਿੱਚ ਦਿੱਲੀ ਦੇ ਵਿੱਚ ਮੌਜੂਦ ਹਾਂ, ਮੈਂ ਕਿਸੇ ਵੀ ਗੈਂਗਸਟਰ ਤੋਂ ਡਰਨ ਵਾਲਾ ਨਹੀਂ ਹਾਂ। ਤਾਂ ਰੰਧਾਵਾ ਦਾ ਇਹ ਬਿਆਨ ਵੀ ਸਾਹਮਣੇ ਆਇਆ, ਜੋ ਕਿ ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ ਹੈ। ਤਾਂ ਗੁਰਦਾਸਪੁਰ ਤੋਂ ਜੋ ਕਿ ਕਾਂਗਰਸ ਪਾਰਟੀ ਦੇ ਲੋਕ ਸਭਾ ਮੈਂਬਰ ਨੇ sukhjinder randhawa, ਉਹਨਾਂ ਦੇ ਬੇਟੇ ਨੂੰ ਜਾਨੋਂ ਮਾਰਨ ਦੀ ਇਹ ਧਮਕੀ ਦਿੱਤੀ ਗਈ ਹੈ, ਜੋ ਕਿ sukhjinder randhawa ਦੇ ਵੱਲੋਂ ਹੀ ਇਹ ਦਾਅਵਾ ਕੀਤਾ ਗਿਆ। ਉਹਨਾਂ ਟਵੀਟ ਕਰਦੇ ਹੋਏ ਇਹ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਿਹਾ ਕਿ ਗੈਂਗਸਟਰ jaggu bhagwanpuria ਨੇ ਧਮਕੀ ਦਿੱਤੀ ਹੈ, ਮੇਰੇ ਬੇਟੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਨਾਲ ਹੀ ਰੰਧਾਵਾ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਮੇਰਾ ਇੱਕ ਕਰੀਬੀ ਮੇਰੇ ਬੇਟੇ ਨੂੰ ਮਿਲਿਆ ਤੇ ਕੁਝ ਸਮੇਂ ਬਾਅਦ ਮੇਰੇ ਕਰੀਬੀ ਤੇ ਫਾਇਰਿੰਗ ਹੋ ਗਈ। ਜੋ ਸਾਡੇ ਨਾਲ ਵੀ ਜੁੜੇ ਸਨ sukhjinder randhawa, ਉਹਨਾਂ ਨੇ ਕਿਹਾ ਕਿ ਫਤਿਹਗੜ੍ਹ ਚੂੜੀਆਂ ਤੋਂ ਉਹਨਾਂ ਦਾ ਇੱਕ ਕਰੀਬੀ ਉਹਨਾਂ ਦੇ ਬੇਟੇ ਨੂੰ ਮਿਲਦਾ ਹੈ, ਤਾਂ ਉਸ ਤੋਂ ਕੁਝ ਸਮੇਂ ਬਾਅਦ ਹੀ ਉਸ ਸਾਥੀ ਨੂੰ, ਕਰੀਬੀ ਨੂੰ ਟਾਰਗੇਟ ਕੀਤਾ ਗਿਆ, ਉਸ ਤੇ ਫਾਇਰਿੰਗ ਕੀਤੀ ਗਈ, ਜੋ ਕਿ sukhjinder randhawa ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ। sukhjinder randhawa ਨੇ ਟਵੀਟ ਵੀ ਕੀਤਾ। ਉਹਨਾਂ ਟਵੀਟ ਕਰਦੇ ਹੋਏ ਲਿਖਿਆ ਕਿ ਜੇਲ੍ਹ ਦੇ ਵਿੱਚ ਬੰਦ ਗੈਂਗਸਟਰ jaggu bhagwanpuria ਨੇ ਮੇਰੇ ਪੁੱਤਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਮੇਰਾ ਇੱਕ ਸਾਥੀ ਮੇਰੇ ਪੁੱਤਰ ਨੂੰ ਮਿਲਿਆ ਤੇ ਉਸ ਦੇ ਜਾਣ ਦੇ 1 ਘੰਟੇ ਦੇ ਅੰਦਰ ਅੰਦਰ ਉਸ ਤੇ ਫਾਇਰਿੰਗ ਹੋ ਗਈ। ਮੈਂ ਸੰਸਦ ਸੈਸ਼ਨ ਦੇ ਲਈ ਦਿੱਲੀ ਵਿੱਚ ਹਾਂ, ਕੋਈ ਵੀ ਗੈਂਗਸਟਰ ਮੈਨੂੰ ਹਿਲਾ ਨਹੀਂ ਸਕਦਾ। ਤਾਂ ਇਹ sukhjinder randhawa ਦੇ ਵੱਲੋਂ ਦਰਅਸਲ ਟਵੀਟ ਕਰਦੇ ਹੋਏ ਇਹ ਵੱਡਾ ਇਲਜ਼ਾਮ ਲਗਾਇਆ ਗਿਆ, ਵੱਡਾ ਦਾਅਵਾ ਕੀਤਾ ਗਿਆ ਤੇ ਇਸ ਨੂੰ ਲੈ ਕੇ ਹੁਣ ਸਿਆਸਤ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਵਿਚਾਲੇ Punjab ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਵੀ ਟਵੀਟ ਕੀਤਾ ਗਿਆ। ਉਹਨਾਂ ਲਿਖਿਆ ਕਿ ਜੇਲ੍ਹ ਦੇ ਵਿੱਚ ਬੰਦ ਇੱਕ ਗੈਂਗਸਟਰ ਦੀ ਕਾਂਗਰਸ ਦੇ ਸੀਨੀਅਰ ਆਗੂ ਤੇ ਮੌਜੂਦਾ ਸੰਸਦ ਮੈਂਬਰ ਨੂੰ ਧਮਕੀ ਦੇਣ ਦੀ ਹਿੰਮਤ ਹੈ ਤਾਂ punjab ਦੇ ਆਮ ਲੋਕਾਂ ਦੇ ਕੀ ਹਾਲਾਤ ਹੋਣਗੇ? ਇਹ ਘਟਨਾ punjab ਦੇ ਵਿੱਚ ਕਾਨੂੰਨ ਵਿਵਸਥਾ ਦੇ ਖੋਖਲੇਪਨ ਨੂੰ ਦਰਸਾਉਂਦੀ ਹੈ। ਕੋਈ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦਾ। ਆਮ ਆਦਮੀ ਪਾਰਟੀ ਨੇ punjab ਨੂੰ ਤਬਾਹ ਕਰ ਦਿੱਤਾ ਹੈ। ਆਪ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੀ ਹੈ। ਦਰਅਸਲ ਰਾਜਾ ਵੜਿੰਗ ਦੇ ਵੱਲੋਂ ਟਵੀਟ ਕੀਤਾ ਗਿਆ। ਉੱਥੇ ਵਿਰੋਧੀ ਧਿਰ ਦੇ ਆਗੂ ਤੇ punjab ਕਾਂਗਰਸ ਦੇ ਸੀਨੀਅਰ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਲਿਖਿਆ ਕਿ ਜੇਲ੍ਹ ਦੇ ਵਿੱਚ ਬੰਦ ਇੱਕ ਗੈਂਗਸਟਰ ਕਾਂਗਰਸ ਦੇ ਮੌਜੂਦਾ ਸੰਸਦ ਮੈਂਬਰ ਨੂੰ ਖੁੱਲ੍ਹੇਆਮ ਧਮਕੀਆਂ ਦੇ ਰਿਹਾ ਹੈ। ਇਹ ਸਿਰਫ ਕਾਨੂੰਨ ਵਿਵਸਥਾ ਦੀ ਅਸਫਲਤਾ ਨਹੀਂ, ਬਲਕਿ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਅਧੀਨ ਸ਼ਾਸਨ ਦਾ ਪੂਰੀ ਤਰ੍ਹਾਂ ਦੇ ਨਾਲ ਢਹਿ ਢੇਰੀ ਹੋਣ ਦਾ ਸਬੂਤ ਹੈ। ਜੇਕਰ ਗੈਂਗਸਟਰ ਚੁਣੇ ਹੋਏ ਪ੍ਰਤੀਨਿਧੀਆਂ ਨੂੰ ਸਲਾਖਾਂ ਦੇ ਪਿੱਛੇ ਡਰਾ ਸਕਦੇ ਨੇ ਤਾਂ punjab ਵਿੱਚ ਆਮ ਆਦਮੀ ਕਿੰਨਾ ਕੁ ਸੇਫ ਹੋਵੇਗਾ? ਕੀ ਇਹ ਉਹ ਬਦਲਾਅ ਜਿਸ ਦਾ ਆਪ ਨੇ ਵਾਅਦਾ ਕੀਤਾ ਸੀ? ਤਾਂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਕਾਨੂੰਨ ਵਿਵਸਥਾ ਨੂੰ ਜਿਹੜਾ ਕਿ ਆਧਾਰ ਬਣਾਉਂਦੇ ਹੋਏ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਗਿਆ। ਦਰਅਸਲ ਜੋ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਨੇ ਕਾਂਗਰਸ ਪਾਰਟੀ ਦੇ sukhjinder randhawa, ਉਹਨਾਂ ਦੇ ਵੱਲੋਂ ਇਹ ਟਵੀਟ ਕਰਦੇ ਵੱਡਾ ਦਾਅਵਾ ਕੀਤਾ ਗਿਆ, ਵੱਡਾ ਇਲਜ਼ਾਮ ਲਗਾਇਆ ਗਿਆ ਕਿ ਉਹਨਾਂ ਦੇ ਬੇਟੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਜੁੜੇ ਹੋਏ ਨੇ। ਗਰਗ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਗਰਗ ਸਾਹਿਬ, ਕਾਂਗਰਸ ਪਾਰਟੀ ਦੇ ਸੰਸਦ ਮੈਂਬਰ sukhjinder randhawa ਦੇ ਵੱਲੋਂ ਇਹ ਟਵੀਟ ਕੀਤਾ ਜਾਂਦਾ ਹੈ। ਟਵੀਟ ਕਰਦੇ ਦਾਅਵਾ ਕਰਦੇ ਨੇ, ਇਲਜ਼ਾਮ ਲਗਾ ਰਹੇ ਨੇ ਕਿ ਉਹਨਾਂ ਦੇ ਬੇਟੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਇੱਕ ਕਰੀਬੀ ਉਹਨਾਂ ਦੇ ਬੇਟੇ ਨੂੰ ਮਿਲਿਆ ਤੇ ਕੁਝ ਸਮੇਂ ਬਾਅਦ, 1 ਘੰਟੇ ਬਾਅਦ ਹੀ ਉਸ ਕਰੀਬੀ ਤੇ ਫਾਇਰਿੰਗ ਹੋ ਗਈ। ਤੁਹਾਡਾ ਇਸ ਤੇ ਰਿਐਕਸ਼ਨ?
ਦੇਖੋ, ਪਹਿਲੀ ਗੱਲ ਤੇ ਹੈਗੀ ਕਿ ਮਾਨ ਸਾਹਿਬ ਦੀ ਸਰਕਾਰ ਦੀ ਜਿਹੜੀ ਹੈਗੀ ਹੈ ਜ਼ੀਰੋ ਟੋਲਰੈਂਸ ਹੈਗੀ ਹੈ ਲਾਅ ਐਂਡ ਆਰਡਰ ਦੇ ਉੱਤੇ। ਕਿਸੇ ਗੈਂਗਸਟਰ ਦੀ ਹਿੰਮਤ ਨਹੀਂ ਹੈਗੀ ਹੈ ਕਿ ਮਾਨ ਸਾਹਿਬ ਦੀ ਸਰਕਾਰ ਦੇ ਉੱਤੇ ਮਤਲਬ ਲਾਅ ਐਂਡ ਆਰਡਰ ਨੂੰ ਆਪਣੇ ਹੱਥਾਂ ਦੇ ਵਿੱਚ ਲਵੇ। ਔਰ ਨਾ ਅਸੀਂ ਕਿਸੇ ਗੈਂਗਸਟਰ ਨੂੰ ਬਖਸ਼ਿਆ, punjab ਨੂੰ ਸਾਫ਼ ਕਰ ਰਹੇ ਹਾਂ, ਔਰ ਨਾ ਹੀ ਉਸ ਸ਼ਖਸ ਨੂੰ, ਕੋਈ ਵੀ ਸ਼ਖਸ ਹੋਵੇ ਜਿਹੜਾ ਗੈਂਗਸਟਰਾਂ ਦੀ ਮਦਦ ਕਰਦਾ ਹੋਵੇ। ਪਰ ਮੇਰਾ ਸਵਾਲ sukhi randhawa ਨੂੰ ਹੈਗਾ ਕਿ jaggu bhagwanpuria ਜਿਸ ਦੀ ਉਹ ਹੁਣ ਗੱਲ ਕਰ ਰਹੇ ਨੇ, ਇਹਨੂੰ ਪਾਲਿਆ ਪੋਸ਼ਿਆ ਕਿਹਨੇ ਹੈਗਾ, ਕਿਸ ਨੇ ਇਸ ਨੂੰ ਵੱਡਾ ਕੀਤਾ? ਇਹ ਕੋਈ ਕਿਸੇ ਤੋਂ ਛੁਪਿਆ ਨਹੀਂ ਹੈ। 2022 ਤੋਂ ਪਹਿਲਾਂ ਦੀਆਂ ਬਹੁਤ ਸਾਰੀਆਂ ਤੁਹਾਨੂੰ ਪ੍ਰੈਸ ਕਾਨਫਰੰਸਸ ਮਿਲ ਜਾਣਗੀਆਂ ਜਿੱਥੇ ਅਕਾਲੀ ਲੀਡਰ ਜਿਹੜਾ ਹੈਗਾ ਉਹ ਇਹਨਾਂ ਤੇ ਲਗਾਤਾਰ ਇਲਜ਼ਾਮ ਲਗਾਉਂਦੇ ਰਹੇ ਹੈਗੇ ਆ। ਔਰ ਦੂਸਰੀ ਵੱਡੀ ਗੱਲ ਹੈਗੀ ਹੈ ਕਿ ਜਿਹੜਾ ਅੰਸਾਰੀ ਸੀ, ਜਿਹਨੂੰ ਯਾਨੀ ਕਿ punjab ਦੀ ਜੇਲ੍ਹਾਂ ਦੇ ਵਿੱਚ ਲਿਆ ਕੇ VIP treatment ਦਿੱਤਾ ਗਿਆ, ਉਹਨੂੰ ਧੱਕੇ ਨਾਲ ਇੱਥੇ ਰੱਖਿਆ ਗਿਆ, ਜਦ ਕਿ ਯੂਪੀ ਸਰਕਾਰ ਉਸ ਨੂੰ ਯੂਪੀ ਲੈ ਕੇ ਜਾਣਾ ਚਾਹੁੰਦੀ ਸੀ, ਉਹਦੇ ਲਈ ਉਹ ਸੁਪਰੀਮ ਕੋਰਟ ਤੱਕ ਉਸ ਨੂੰ ਜਾਣਾ ਪਿਆ। ਸੋ ਮੇਰੇ ਕਹਿਣ ਦਾ ਸਵਾਲ, ਮੇਰਾ ਸਵਾਲ ਇਹ ਹੈਗਾ, ਜੋ ਲੋਕ ਅੱਜ ਸਾਡੇ ਤੇ ਸਵਾਲ ਉਠਾ ਰਹੇ ਨੇ, punjab ਸਰਕਾਰ ਦੇ ਉੱਤੇ ਸਵਾਲ ਉਠਾ ਰਹੇ ਨੇ, ਲਾਅ ਐਂਡ ਆਰਡਰ ਦੇ ਉੱਤੇ ਸਵਾਲ ਉਠਾ ਰਹੇ ਨੇ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਖੁਦ ਯਾਨੀ ਕਿ ਪੁਸ਼ਤ ਪਨਾਹੀ ਗੈਂਗਸਟਰਾਂ ਦੀ ਕੀਤੀ ਹੈ, ਆਪਣੀਆਂ ਚੋਣਾਂ ਦੇ ਵਿੱਚ ਇਹਨਾਂ ਲੋਕਾਂ ਨੂੰ ਵਰਤਿਆ ਹੈਗਾ ਤੇ ਅੱਜ ਉਹਨਾਂ ਨੂੰ ਭੁਗਤਣਾ ਪੈ ਰਿਹਾ। ਪਰ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਰੈਸਟ ਅਸ਼ੋਰ ਕਰਦੇ ਹਾਂ ਕਿ punjab ਦੇ ਵਿੱਚ ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਆਪਣੇ ਹੱਥਾਂ 'ਚ ਲੈਣ ਦੀ ਇਜਾਜ਼ਤ ਨਹੀਂ ਹੈ।
ਗਰਗ ਸਾਹਿਬ, ਇਸ ਦੇ ਵਿਚਾਲੇ punjab ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤੇ ਉੱਥੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਟਵੀਟ ਕੀਤਾ ਕਿ ਉਹਨਾਂ ਨੇ ਕਾਨੂੰਨ ਵਿਵਸਥਾ ਦਾ ਹਵਾਲਾ ਦਿੰਦੇ ਹੋਏ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਨੇ ਕਿਹਾ ਕਿ ਜੇਕਰ ਚੁਣੇ ਹੋਏ ਨੁਮਾਇੰਦਿਆਂ ਨੂੰ ਇਸ ਤਰੀਕੇ ਦੇ ਨਾਲ ਧਮਕੀਆਂ ਦਿੱਤੀਆਂ ਜਾ ਰਹੀਆਂ ਤੇ ਫਿਰ ਆਮ ਜਨਤਾ ਸੇਫ ਕਿਵੇਂ ਹੋਵੇਗੀ?
ਇਕੱਲੇ ਚੁਣੇ ਹੋਏ ਨੁਮਾਇੰਦੇ ਕੀ, ਪੰਜਾਬ ਦੇ ਇੱਕ ਇੱਕ ਬਸ਼ਿੰਦੇ ਦੀ ਜਿਹੜੀ ਜਾਨ ਮਾਲ ਦੀ ਰੱਖਿਆ ਕਰਨੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ ਔਰ ਕਿਸੇ ਵੀ ਸਰਕਾਰ ਦੀ ਜ਼ਿੰਮੇਵਾਰੀ ਹੋਣੀ ਵੀ ਚਾਹੀਦੀ ਹੈਗੀ ਹੈ। ਬਟ ਇਹ ਆਪਣੀ ਜਾਣੀ ਕਿ ਪੀੜ੍ਹੀ ਥੱਲੇ ਸੋਟਾ ਮਾਰਨ, ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਗੈਂਗਸਟਰ ਨੂੰ ਪੈਦਾ ਕੀਤਾ ਜਾਂਦਾ ਸੀ ਤੇ ਉਹਨਾਂ ਨੂੰ ਪਾਲਿਆ ਪੋਸ਼ਿਆ ਜਾਂਦਾ ਸੀ ਤੇ ਆਪਣੇ ਵਿਰੋਧੀਆਂ ਨੂੰ ਡਰਾਉਣ ਤੇ ਧਮਕਾਉਣ ਵਾਸਤੇ ਵਰਤਿਆ ਜਾਂਦਾ ਸੀ, ਇਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈਗਾ। ਅੱਜ ਉਸੇ ਚੀਜ਼ ਤੇ ਜਿਹੜੀਆਂ ਕਹਿੰਦੇ ਗੰਢਾਂ ਕਈ ਵਾਰੀ ਆਪ ਮਾਰੀਆਂ ਹੁੰਦੀਆਂ, ਮੂੰਹ ਨਾਲ ਉਹ ਖੋਲ੍ਹਣੀਆਂ ਪੈਂਦੀਆਂ ਨੇ ਤੇ ਅੱਜ ਇਹ ਹਾਲਾਤ ਹੈਗੇ ਆ। ਮੈਂ ਅੰਸਾਰੀ ਦਾ ਜ਼ਿਕਰ ਕੀਤਾ ਕਿ ਕੀ ਪ੍ਰਤਾਪ ਸਿੰਘ ਬਾਜਵਾ, ਕੀ ਜਾਣੀ ਕਿ ਰਾਜਾ ਵੜਿੰਗ ਇਸ ਚੀਜ਼ ਦੇ ਉੱਤੇ ਜਾਣੀ ਕਿ ਆਪਣੀ ਟਿੱਪਣੀ ਨਹੀਂ ਕਰਨਗੇ ਕਿ ਅੰਸਾਰੀ ਨੂੰ ਇਸ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖਣ ਦੇ ਪਿੱਛੇ ਇਹਨਾਂ ਦਾ ਮਕਸਦ ਕੀ ਸੀ, ਕਿਉਂ ਉਸ ਨੂੰ VIP treatment ਦਿੱਤਾ ਗਿਆ, ਕਿਉਂ ਜਦੋਂ ਯੂਪੀ ਸਰਕਾਰ ਨੂੰ ਉਹਨਾਂ ਨੇ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਉਹਨਾਂ ਨੂੰ ਨਹੀਂ ਸੌਂਪਿਆ, ਕਿਉਂ ਜਾਣੀ ਕਿ ਯੂਪੀ ਦੀ ਸਰਕਾਰ ਨੂੰ ਜਿਹੜਾ ਹੈਗਾ ਸੁਪਰੀਮ ਕੋਰਟ ਜਾਣਾ ਪਿਆ, ਉਹਦੇ ਖਿਲਾਫ ਕਿਉਂ ਪੰਜਾਬ ਸਰਕਾਰ ਨੇ ਪੰਜਾਬ ਦੇ ਖਜ਼ਾਨੇ ਦਾ ਪੈਸਾ ਵਰਤ ਕੇ ਅੰਸਾਰੀ ਨੂੰ ਇੱਥੇ ਰੱਖਣ ਦੀ ਕੋਸ਼ਿਸ਼ ਕੀਤੀ, ਇਸ ਚੀਜ਼ ਦਾ ਵੀ ਜਵਾਬ ਦੇ ਦਿੱਤਾ।
ਹੂੰ ਆ ਗਰਗ ਸਾਹਿਬ, ਸਾਡੇ ਨਾਲ ਬਣੇ ਰਹਿਣਾ। ਸਾਡੇ ਨਾਲ ਕਾਂਗਰਸ ਪਾਰਟੀ ਦੇ ਆਗੂ ਜਸਕਰਨ ਸਿੰਘ ਕਾਹਲੋਂ ਜੁੜ ਚੁੱਕੇ ਨੇ। ਕਾਹਲੋਂ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਜੋ sukhjinder randhawa ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਉਹਨਾਂ ਦੇ ਬੇਟੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ, ਤਾਂ ਗਰਗ ਸਾਹਿਬ ਸਿੱਧੇ ਤੌਰ ਤੇ ਕਾਂਗਰਸ ਪਾਰਟੀ ਦੇ ਸਵਾਲ ਖੜੇ ਕਰ ਰਹੇ ਨੇ ਕਿ ਕਾਂਗਰਸ ਪਾਰਟੀ ਤੇ ਇਹਨਾਂ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਦੀ ਰਹੀ ਹੈ।
ਧੰਨਵਾਦ ਤੇਜਾ ਜੀ, ਤੁਸੀਂ ਗੱਲ ਰੱਖਣ ਦਾ ਮੌਕਾ ਦੇ ਰਹੇ ਹੋ।
ਜੀ।
ਪਹਿਲੀ ਗੱਲ ਕਿ ਮੈਂ ਗਰਗ ਸਾਹਿਬ ਨੂੰ ਸੁਣ ਰਿਹਾ ਸੀ, ਬੜੇ ਸੀਨੀਅਰ ਸਤਿਕਾਰਯੋਗ ਨੇ ਮੇਰੇ ਭਰਾ। ਇਲਜ਼ਾਮ ਸਾਡੇ ਤੇ ਲਾ ਰਹੇ ਨੇ ਔਰ ਸਰਕਾਰ ਪਿਛਲੇ ਤਕਰੀਬਨ 3.5 ਸਾਲ ਤੋਂ ਇਹ ਚਲਾ ਰਹੀ, ਔਰ ਪਿਛਲੇ 3.5 ਸਾਲਾਂ ਦੇ ਵਿੱਚ ਪੰਜਾਬ ਦੇ ਕਾਨੂੰਨ ਵਿਵਸਥਾ ਦੇ ਹਾਲਾਤ ਇਹ ਹੋਏ ਨੇ, ਸੰਦੀਪ ਲੱਲੀਆਂ ਤੋਂ ਸ਼ੁਰੂ ਹੋ ਕੇ ਸਿੱਧੂ ਮੂਸੇਵਾਲਾ, ਤਾਜ਼ਾ ਤਰੀਨ ਘਟਨਾ ਅਬੋਹਰ ਵਾਲੇ ਉਹ ਜਿਹੜੇ ਫੇਅਰਵੈਲ ਵਾਲੇ ਵਰਮਾ ਜੀ, ਔਰ ਅੱਜ ਤੇ ਧਮਕੀ ਆਈ ਹੈ ਇਹਨਾਂ ਨੂੰ sukhjinder randhawa ਸਾਹਿਬ ਦੇ ਸੁਪੁੱਤਰ ਨੂੰ। ਤੇ ਮੈਂ ਇਹਨਾਂ ਨੂੰ ਦੱਸ ਦਿਆਂ ਕਿ ਮੈਂ ਉਸੇ ਜ਼ਿਲ੍ਹੇ ਚੋਂ ਆਉਣਾ, ਉਸੇ ਏਰੀਏ ਚੋਂ ਆਉਣਾ।
ਹੂੰ ਹੂੰ
ਸਾਡੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਕੱਲ ਇੱਕ ਛੋਟੇ ਜਿਹੇ ਕੱਪੜੇ ਦਾ ਵਪਾਰੀ ਹੈ, ਉਹਦੇ ਉੱਤੇ ਕੱਲ ਦਿਨ ਦਿਹਾੜੇ ਗੋਲੀ ਚੱਲੀ ਹੈ ਉਹਦੇ ਸ਼ੋਰੂਮ ਦੇ ਉੱਤੇ। ਗਰਗ ਸਾਹਿਬ, ਕੱਲ ਦਿਨੇ ਦੁਪਹਿਰੇ ਫਤਿਹਗੜ੍ਹ ਚੂੜੀਆਂ ਔਰ ਡੇਰਾ ਬਾਬਾ ਨਾਨਕ ਬਿਲਕੁਲ ਨੇੜੇ ਨੇੜੇ ਨੇ ਦੋਵੇਂ, ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਦੋਵੇਂ ਜਿਹੜੇ ਸ਼ਹਿਰ ਨੇ, ਕਸਬੇ ਨੇ, ਉਹ ਬਿਲਕੁਲ ਨੇੜੇ ਨੇੜੇ ਨੇ, ਉੱਥੇ ਗੋਲੀ ਚੱਲੀ ਹੈ।
ਹੂੰ ਜੀ
ਸਾਡੇ ਬਟਾਲੇ ਕੋਈ ਦਿਨ ਐਸਾ ਨਹੀਂ ਜਾਂਦਾ ਜਦੋਂ ਕੋਈ ਐਸੀ ਕੋਈ ਅਣਸੁਖਾਵੀਂ ਗੋਲੀ ਚੱਲਣ ਵਾਲੀ ਜਾਂ ਐਸੀ ਕੋਈ ਵਾਲੀ ਕਾਲ ਕਿਸੇ ਨੂੰ, ਵਪਾਰੀ ਨੂੰ ਜਾਂ ਆਮ ਲੋਕਾਂ ਨੂੰ ਵੀ ਹੁਣ ਤੇ ਆਉਣ ਲੱਗ ਗਈ ਹੈ।
ਹੂੰ
ਇੱਕ ਮੈਂਬਰ ਆਫ ਪਾਰਲੀਮੈਂਟ ਜਿਹੜਾ ਗ੍ਰਹਿ ਮੰਤਰੀ ਵੀ ਰਿਹਾ ਸੂਬੇ ਦਾ, ਡਿਪਟੀ ਮੁੱਖ ਮੰਤਰੀ ਵੀ ਰਿਹਾ ਹੈ, ਔਰ ਉਹਨਾਂ ਦਾ ਪਰਿਵਾਰ ਬੜੇ ਲੰਮੇ ਸਮੇਂ ਤੋਂ ਜਿਹੜਾ ਉਹ ਪਬਲਿਕ ਸੇਵਾ ਦੇ ਵਿੱਚ ਹੈ, ਲੋਕਾਂ ਦੀ ਸੇਵਾ ਦੇ ਵਿੱਚ ਹੈ, ਉਹਨਾਂ ਨੂੰ ਧਮਕੀ ਆਉਣਾ ਇਹ ਕੋਈ ਛੋਟੀ ਗੱਲ ਨਹੀਂ। ਆਮ ਬੰਦਾ ਵੀ ਸੇਫ ਨਹੀਂ, ਕੋਈ ਵਪਾਰੀ ਵੀ ਸੇਫ ਨਹੀਂ, ਕੋਈ ਪੋਲੀਟੀਸ਼ੀਅਨ ਵੀ ਇਹਨਾਂ ਦੇ ਰਾਜ ਦੇ ਵਿੱਚ ਸੇਫ ਨਹੀਂ। ਔਰ ਅਜੇ ਗਰਗ ਸਾਹਿਬ ਇਹ ਕਹਿ ਰਹੇ ਆ ਕਿ ਜ਼ੀਰੋ ਟੋਲਰੈਂਸ ਹੈ। ਕਾਹਦੀ ਜ਼ੀਰੋ ਟੋਲਰੈਂਸ ਹੈ? ਜੇਲ੍ਹ ਦੇ ਵਿੱਚ ਇੰਟਰਵਿਊ ਹੁੰਦੀ ਹੈ, ਤੁਹਾਡੇ ਪੁਲਿਸ ਦੇ ਮੁਖੀ ਡੀਜੀਪੀ ਪੰਜਾਬ ਉਸ ਚੀਜ਼ ਤੋਂ ਮੁਨਕਰ ਹੋ ਜਾਂਦੇ ਨੇ। ਫਿਰ ਜਦੋਂ ਅਦਾਲਤ ਜਿਹੜੀ ਹੈ ਉਹ ਡਾਇਰੈਕਸ਼ਨ ਦਿੰਦੀ ਹੈ, ਫਿਰ ਜਿਹੜਾ ਦੁਬਾਰਾ ਇਹ ਕਿਹਾ ਜਾਂਦਾ ਹੈ ਕਿ ਠੀਕ ਹੈ ਜੀ, ਸਾਡੇ ਕਸਟਡੀ ਦੇ ਵਿੱਚ ਹੋਈ, ਔਰ ਇੱਕ ਡੀਐਸਪੀ ਦੇ ਉੱਤੇ ਗਾਜ ਵੀ ਡਿੱਗਦੀ ਹੈ, ਪਰ ਗਾਜ ਹੀ ਡਿੱਗੀ, ਅਜੇ ਤੱਕ ਉਹ ਡੀਐਸਪੀ ਨਹੀਂ ਲੱਭਾ।
ਹੂੰ
ਇਹ ਹੈ ਇਹਨਾਂ ਦੀ ਜ਼ੀਰੋ ਟੋਲਰੈਂਸ।
ਜੀ, ਠੀਕ ਹੈ ਜੀ।
ਇੱਕ ਐਸਐਸਪੀ ਰੈਂਕ ਦਾ ਵਿਅਕਤੀ, ਨਹੀਂ ਮੇਰੀ ਅਗਲਾ ਵੀ, ਇੱਕ ਐਸਐਸਪੀ ਰੈਂਕ ਦਾ ਵਿਅਕਤੀ ਨਸ਼ੇ ਦੇ ਮਾਮਲੇ ਦੇ ਵਿੱਚ ਜਿਹੜਾ ਉਹਨੂੰ ਨਾਮਜ਼ਦ ਕੀਤਾ ਗਿਆ।
ਹੂੰ
ਅਜੇ ਤੱਕ ਪਿਛਲੇ 2.5-3 ਸਾਲਾਂ ਦੇ ਵਿੱਚ ਉਹ ਪੁਲਿਸ ਦਾ ਉੱਚਾ ਅਹੁਦੇ ਤੇ ਬੈਠਾ ਉਹ ਅਫਸਰ ਕਿੱਥੇ ਛੁਪਨ ਹੋ ਗਿਆ, ਇਹਨਾਂ ਨੂੰ ਨਹੀਂ ਪਤਾ। ਆ ਕੱਲ ਪਰਸੋਂ ਦੀ ਗੱਲ ਹੈ, ਇੱਕ ਇੰਸਪੈਕਟਰ ਹੈ, ਇੱਕ ਲੜਕੀ ਜਿਹਦੇ ਉੱਤੇ ਸ਼ਾਇਦ ਕੋਈ ਮੇਰੇ ਖਿਆਲ ਨਾਲ ਕਰਪਸ਼ਨ ਦੇ ਚਾਰजेस ਨੇ, ਉਹ ਪੀਓ ਉਹ ਹੋ ਗਈ ਹੈ, ਉਹ ਨਹੀਂ ਇਹਨਾਂ ਨੂੰ ਲੱਭ ਰਹੀ। ਕਿਹੜੀ ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਬਈ? ਜੇ ਜ਼ੀਰੋ ਹੀ ਟੋਲਰੈਂਸ ਹੈ ਤੇ ਫਿਰ ਜਿਹੜੇ ਗੈਂਗਸਟਰ ਜਾ ਕੇ ਦੂਜੀਆਂ ਸੂਬਿਆਂ ਦੀਆਂ ਜੇਲ੍ਹਾਂ ਦੇ ਵਿੱਚ ਬੈਠੇ ਨੇ ਔਰ ਉੱਥੋਂ ਇਹ ਨੈਕਸਸ ਚਲਾ ਰਹੇ ਨੇ, ਕੀ ਗੱਲ ਤੁਹਾਡੇ ਕੋਲ ਉਹਨਾਂ ਨੂੰ ਵਾਪਸ ਲਿਆਉਣ ਦਾ ਤੁਹਾਡੇ ਕੋਲ ਕੋਈ ਰਾਹ ਨਹੀਂ ਹੈਗਾ?
ਹੂੰ
ਤੁਸੀਂ ਕਹਿੰਦੇ ਹੋ ਅੰਸਾਰੀ ਫਲਾਣਾ ਧਮਕਾਣਾ, ਤੇ ਫਿਰ ਜਿਹੜੇ ਗਰਾਊਂਡ ਦੇ ਉੱਤੇ ਤੁਸੀਂ ਉਹ ਜਿਹੜੀਆਂ ਇੰਟਰਵਿਊ, ਤੇ ਫਿਰ ਸੁਣ ਲਓ ਇੰਟਰਵਿਊ। ਅੱਜ ਜਿਸ ਦਿਨ ਬਟਾਲੇ ਆ ਘਟਨਾ ਹੋਈ ਵਾਲੀ ਦੀ ਮਾਤਾ ਵਾਲੀ ਕਤਲ ਵਾਲੀ, ਉਹਨਾਂ ਦੇ ਪਰਿਵਾਰ ਦੇ ਹੀ ਜੀ ਇਲਜ਼ਾਮ ਲਗਾ ਰਹੇ ਸੀਗੇ ਸਰਕਾਰ ਦੇ ਐਮਐਲਏਆਂ ਦੇ ਉੱਤੇ, ਆਮ ਆਦਮੀ ਪਾਰਟੀ ਦੇ ਉੱਤੇ, ਫਿਰ ਉਹਦੇ ਤੇ ਵੀ ਕਰ ਲੈਣ ਚਰਚਾ, ਉਹਨਾਂ ਤੇ ਵੀ ਨਾਲ ਲੈਣ।
ਠੀਕ ਹੈ kahlon ਸਾਹਿਬ, ਬਣੇ ਰਹਿਣਾ, ਅਸੀਂ ਗਰਗ ਸਾਹਿਬ ਦਾ ਹੀ ਪੱਖ ਲੈ ਲੈਂਦੇ ਹਾਂ। ਗਰਗ ਸਾਹਿਬ, kahlon ਸਾਹਿਬ ਜਿੱਥੇ ਕਿ sukhjinder randhawa ਦੇ ਇਲਜ਼ਾਮਾਂ ਦਾ ਜ਼ਿਕਰ ਕਰ ਰਹੇ, ਹੋਰ ਵੀ ਉਹਨਾਂ ਨੇ ਕਈ ਘਟਨਾਵਾਂ ਗਿਣਾਈਆਂ ਨੇ।
ਦੇਖੋ, ਮੇਰਾ ਨਾ ਇੱਕ ਛੋਟਾ ਜਿਹਾ ਬੇਨਤੀ ਹੈ ਵੀ ਮੈਂ kahlon ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹ ਜ਼ਰੂਰ ਦੱਸਣ ਕਿ ਇਹ ਜਿਹੜਾ ਇਕੱਲਾ ਟਵੀਟ ਹੀ ਕੀਤਾ sukhjinder randhawa ਜੀ ਨੇ ਜਾਂ ਕਿਸੇ ਪੁਲਿਸ ਥਾਣੇ ਦੇ ਵਿੱਚ ਇਸਦੀ ਰਿਪੋਰਟ ਵੀ ਲਿਖਾਈ ਹੈ, ਠੀਕ ਹੈ ਨਾ?
ਹੂੰ ਹੂੰ
ਤੇ ਉਹ ਧਮਕੀ ਦਾ ਜਿਹੜਾ ਹੈਗਾ ਮਤਲਬ ਕਿਹੜੇ ਜਰੀਏ ਆਈ, ਕੀ ਉਹਦੀ ਰਿਪੋਰਟ ਇਹਨਾਂ ਨੇ ਪੁਲਿਸ ਥਾਣੇ ਦੇ ਵਿੱਚ ਲਿਖਾਈ ਹੈ ਜਾਂ ਨਹੀਂ ਲਿਖਾਈ, ਜਾਂ ਸਿਰਫ ਟਵੀਟ ਕੀਤਾ ਸਿਰਫ ਸਿਆਸੀ ਲਾਹਾ ਲੈਣ ਵਾਸਤੇ, ਨੰਬਰ 1। ਨੰਬਰ 2, ਇਹ ਲਾਅ ਐਂਡ ਆਰਡਰ ਦੀ ਗੱਲ ਕਰ ਰਹੇ ਨੇ।
ਜੀ।
ਮੈਂ ਬਾਰ-ਬਾਰ ਇਸ ਚੀਜ਼ ਦਾ ਜ਼ਿਕਰ ਕਰ ਰਿਹਾ ਕਿ ਸਾਡੀ ਸਰਕਾਰ ਨੇ ਕਦੇ ਸਰਪ੍ਰਸਤੀ ਗੈਂਗਸਟਰਾਂ ਦੀ ਨਹੀਂ ਕੀਤੀ, ਠੀਕ ਹੈ ਕਿ ਨਹੀਂ?
ਹੂੰ
kahlon ਸਾਹਿਬ ਇਸ ਚੀਜ਼ ਨੂੰ ਡਿਨਾਈ ਕਰਦੇ ਨੇ ਕਿ 2022 ਦੀ ਇਲੈਕਸ਼ਨ ਤੋਂ ਪਹਿਲਾਂ ਅਕਾਲੀ ਦਲ ਤੇ sukhjinder randhawa ਇਹਨਾਂ ਦੇ ਲਗਾਤਾਰ ਇੱਕ ਦੂਜੇ ਦੇ ਵਿਰੁੱਧ ਜਿਹੜੀਆਂ ਉਹ ਪ੍ਰੈਸ ਕਾਨਫਰੰਸਾਂ ਹੁੰਦੀਆਂ ਹੁੰਦੀਆਂ ਸੀ।
ਹੂੰ
ਉਹ ਕਿਸੇ ਗੈਂਗਸਟਰ ਦਾ ਨਾਮ ਲੈਂਦੇ ਸੀ, ਕਿਸੇ ਦਾ ਲੈਂਦੇ ਸੀ ਪੁਸ਼ਤ ਪਨਾਹੀ ਦਾ। ਤਾਂ ਇਹਦਾ ਮਤਲਬ ਇੱਕ ਤੇ ਗੱਲ ਕਲੀਅਰ ਸੀ ਕਿ ਲੋਕ ਪੁਸ਼ਤ ਪਨਾਹੀ ਕਰਦੇ ਰਹੇ ਹੈਗੇ ਆ, ਸਾਡੀ ਸਰਕਾਰ 'ਚ ਕੋਈ ਪੁਸ਼ਤ ਪਨਾਹੀ ਨਹੀਂ ਹੁੰਦੀ ਹੈ।
ਹੂੰ
ਦੂਜੀ ਗੱਲ, ਜਿਹੜਾ ਇਹਨਾਂ ਦੇ ਸਰਕਾਰਾਂ ਦੇ ਵਿੱਚ ਰਿਹਾ ਵਾ, ਠੀਕ ਹੈ ਕਿ ਨਹੀਂ, ਚਾਹੇ ਮੈਂ ਪਿਛਲਾ ਡਾਟਾ ਦੇਖ ਲਿਆ ਯਾਨੀ ਕਿ ਕੰਪੇਅਰ ਕਰ ਲਵਾਂ, ਚਾਹੇ ਅੱਜ ਦਾ ਸਾਡੇ ਆਲੇ ਦੁਆਲੇ ਦੇ ਸਟੇਟਾਂ ਦਾ ਕੰਪੇਅਰ ਕਰ ਲਈਏ, ਲਾਅ ਐਂਡ ਆਰਡਰ ਜਿਹੜਾ ਹੈਗਾ ਸਾਡਾ ਇਹਨਾਂ ਨਾਲੋਂ ਬਿਹਤਰ ਹੋਇਆ ਹੈਗਾ, ਇਹਨਾਂ ਨਾਲੋਂ ਕਈ ਗੁਣਾ ਬਿਹਤਰ ਹੈਗਾ।
ਜੀ।
ਇਹਨਾਂ ਦੀਆਂ ਮੌਜੂਦਾ ਜਿਹੜੀਆਂ ਆਲੇ ਦੁਆਲੇ ਦੀਆਂ ਸਰਕਾਰਾਂ ਉਹਨਾਂ ਨਾਲੋਂ ਵੀ ਬਿਹਤਰ ਹੈ, ਇਹਨਾਂ ਦੇ ਸਮੇਂ ਤੋਂ ਵੀ ਬਿਹਤਰ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ NCRB ਦਾ ਡਾਟਾ ਕਹਿ ਰਿਹਾ। NCRB ਦਾ ਡਾਟਾ ਕੋਈ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਾਉਂਦੀ, ਉਹ ਕੇਂਦਰ ਦੀ ਏਜੰਸੀ ਬਣਾਉਂਦੀ ਹੈ। ਉਹ ਵੀ ਇਹੀ ਦੱਸਦੀ ਹੈ ਕਿ ਸਾਡੀ ਸਰਕਾਰ ਦੇ ਵਿੱਚ ਚਾਹੇ ਉਹ ਨਸ਼ੇ ਹੋਣ, ਅਸੀਂ ਨਸ਼ਿਆਂ ਦੇ ਵਿਰੁੱਧ ਵੀ ਜਿਸ ਤਰੀਕੇ ਦਾ ਯੁੱਧ ਛੇੜਿਆ ਹੋਇਆ, ਕਿਉਂਕਿ ਇਹ ਜਿਹੜੇ ਲਾਅ ਐਂਡ ਆਰਡਰ ਤੇ ਨਸ਼ੇ ਇੱਕ ਦੂਜੇ ਨਾਲ ਜੁੜੇ ਹੋਏ ਮੁੱਦੇ ਹੈਗੇ ਆ, ਠੀਕ ਹੈ ਨਾ। ਇਹਨਾਂ ਨੇ ਕਦੇ ਅੱਜ ਤੱਕ ਇਸ ਤਰੀਕੇ ਦਾ ਗੈਂਗਸਟਰ ਦਾ ਐਨਕਾਊਂਟਰ ਨਹੀਂ ਕੀਤਾ ਸੀ, ਕਦੇ ਇੰਨੇ ਗੈਂਗਸਟਰ ਫੜ ਕੇ ਜੇਲ੍ਹਾਂ ਦੇ ਵਿੱਚ ਨਹੀਂ ਡੱਕੇ ਸੀ, ਕਦੇ ਇਸ ਤਰੀਕੇ ਦੇ ਡਰੱਗ ਤਸਕਰ ਫੜ ਕੇ ਜੇਲ੍ਹਾਂ ਦੇ ਵਿੱਚ ਨਹੀਂ ਡੱਕੇ ਸੀ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਹੈਗਾ ਔਰ ਅਸੀਂ ਉਸ ਦੇ ਵਿੱਚ ਕਾਮਯਾਬ ਹੋਏ ਹਾਂ। ਇਹ ਮਨ ਹੋ ਸਕਦਾ ਕਿ ਅਸੀਂ 100% ਕਾਮਯਾਬ ਨਹੀਂ ਹੋਏ, ਪਰ ਸਾਡੀ ਨੀਅਤ ਤੇ ਨੀਤੀ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ। ਜੇ ਹੁਣ ਬੀਅਰ ਵੈਲ ਵਾਲੇ ਉਸ ਦੀ ਵੀ ਗੱਲ ਕਰਦੇ ਨੇ ਤਾਂ 24 ਘੰਟਿਆਂ ਦੇ ਅੰਦਰ ਅੰਦਰ ਉਹਨਾਂ ਦਾ ਐਨਕਾਊਂਟਰ ਹੋ ਗਿਆ ਸੀ, ਫੜ ਕੇ ਅੰਦਰ ਡੱਕ ਦਿੱਤੇ ਹੈਗੇ ਆ। ਜੇ ਮੂਸੇਵਾਲੇ ਦੀ ਗੱਲ ਕਰਦੇ ਨੇ ਤੇ ਮੂਸੇਵਾਲੇ ਦੇ ਜਿਹੜੇ ਵੀ ਹਿੰਦੁਸਤਾਨ ਦੇ ਵਿੱਚ ਅਵੇਲੇਬਲ ਹੈਗੇ ਸੀ ਸਾਜ਼ਿਸ਼ ਦੇ ਵਿੱਚ, ਉਹ ਸਾਰੇ ਜੇਲ੍ਹਾਂ ਦੇ ਵਿੱਚ ਨੇ, ਚਲਾਨ ਪੇਸ਼ ਹੋ ਚੁੱਕੇ ਹੈਗੇ ਆ। ਇਹ ਦੱਸਣ ਇਹਨਾਂ ਨੇ ਕਿੰਨੇ ਕੁ ਲੋਕਾਂ ਦੇ ਚਲਾਨ ਪੇਸ਼ ਕੀਤੇ ਸੀ, ਕਦੋਂ ਫੜੇ ਸੀ? ਇਹਦੇ ਪੁਸ਼ਤ ਪਨਾਹੀ ਕਰਦੇ ਹੁੰਦੇ ਸੀ, ਇਹਦੇ VIP treatment ਦਿੰਦੇ ਸੀ ਬਿਠਾ ਕੇ ਜੇਲ੍ਹਾਂ ਦੇ ਵਿੱਚ।
ਜੀ kahlon ਸਾਹਿਬ, ਗਰਗ ਸਾਹਿਬ ਤੇ ਅੰਕੜਿਆਂ ਦਾ ਹਵਾਲਾ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਡੇਟਾ ਦੇ ਮੁਤਾਬਿਕ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਕਾਨੂੰਨ ਵਿਵਸਥਾ ਬਿਹਤਰ ਹੈ। ਨਾਲ ਇਹ ਵੀ ਸਵਾਲ ਦਾ ਜਵਾਬ ਦੇ ਦਿਓ, ਉਹਨਾਂ ਨੇ ਵੀ ਇਹ ਸਵਾਲ ਕੀਤਾ। ਹਾਲਾਂਕਿ ਰੰਧਾਵਾ ਸਾਹਿਬ ਸਾਡੇ ਨਾਲ ਜੁੜੇ ਸਨ, ਉਹਨਾਂ ਨੂੰ ਮੈਂ ਵੀ ਇਹ ਸਵਾਲ ਕੀਤਾ ਸੀ, ਉਹਨਾਂ ਨੇ ਜ਼ਿਆਦਾ ਕੁਝ ਇਸ ਬਾਰੇ ਨਹੀਂ ਦੱਸਿਆ। ਕੀ ਇਸ ਪੂਰੇ ਮਾਮਲੇ ਦੇ ਵਿੱਚ ਜੋ ਫਾਇਰਿੰਗ ਹੋਈ ਹੈ, ਜੋ ਧਮਕੀ ਦਿੱਤੀ ਗਈ ਹੈ, ਕੋਈ ਸ਼ਿਕਾਇਤ ਦਰਜ ਕਰਵਾਈ ਗਈ ਹੈ ਪੁਲਿਸ ਦੇ ਕੋਲ? kahlon ਸਾਹਿਬ।
ਮੈਂ ਜਵਾਬ ਦੇ ਰਿਹਾ ਜੀ, ਇਹਦੇ ਤੇ ਜਵਾਬ ਦੇ ਰਿਹਾ ਇਹਦੇ ਬਾਰੇ ਬਿਹਤਰ ਇਹ ਹੈ ਕਿਉਂਕਿ ਬੜਾ ਉਹਨਾਂ ਦੀ ਸੇਫਟੀ ਤੇ ਸਿਕਿਉਰਿਟੀ ਨਾਲ ਜੁੜਿਆ ਹੋਇਆ ਮੁੱਦਾ ਹੈ।
ਜੀ।
ਇਹ ਰੰਧਾਵਾ ਸਾਹਿਬ ਜਲਦੀ ਇਸ ਚੀਜ਼ ਦੇ ਉੱਤੇ ਵੀ ਇਸ ਚੀਜ਼ ਦਾ ਵੀ ਖੁਲਾਸਾ ਕਰ ਦੇਣਗੇ ਕਿਉਂਕਿ ਜਿਹੜਾ ਇਹ ਗਰਗ ਸਾਹਿਬ ਨਹੀਂ ਸਮਝ ਸਕਣਗੇ, ਜਿਹੜੇ ਹਾਲਾਤ ਸਾਡੇ ਆ ਬਾਰਡਰ ਦੇ ਜਿਹੜੇ ਜ਼ਿਲ੍ਹੇ ਨੇ, ਖਾਸ ਕਰ ਸਾਡਾ ਗੁਰਦਾਸਪੁਰ, ਅੰਮ੍ਰਿਤਸਰ ਔਰ ਤਰਨਤਾਰਨ ਜਿਹੜਾ, ਇਹਨਾਂ ਜ਼ਿਲ੍ਹਿਆਂ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਜ਼ਿਆਦਾ ਜਿਹੜੇ ਇਸ ਸਮੇਂ ਜਿਹੜੇ ਆ ਉਹ ਮਾੜੇ ਬਣੇ ਹੋਏ ਨੇ।
ਜੀ, ਹੂੰ
ਚਾਹੇ ਅਸੀਂ ਉਹ ਨਾਰਕੋ ਟੈਰਰਿਜ਼ਮ ਦੀ ਗੱਲ ਕਰ ਲਈਏ, ਚਾਹੇ ਆ ਜਿਹੜਾ ਗੈਂਗਸਟਰ ਵਾਲਾ ਟੈਰਰਿਜ਼ਮ ਹੈ ਤੇ ਅਸੀਂ ਇਹਨਾਂ ਦੀ ਗੱਲ ਕਰ ਲਈਏ, ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਅਸੀਂ ਲੋਕ ਇੱਥੇ ਇਸ ਸਮੇਂ ਗੁਜ਼ਰ ਰਹੇ ਹਾਂ। ਔਰ ਜਿਹੜੀ ਗੱਲ ਇਹਨਾਂ ਨੇ ਕਹੀ ਪੁਸ਼ਤ ਪਨਾਹੀਆਂ ਦੀ, ਤੇ ਪੁਸ਼ਤ ਪਨਾਹੀਆਂ ਅਸੀਂ ਨਹੀਂ ਗਰਗ ਸਾਹਿਬ, ਪੁਸ਼ਤ ਪਨਾਹੀਆਂ ਜਿਹੜੀ ਮੌਜੂਦਾ ਸਰਕਾਰ ਹੈ, ਮੌਜੂਦਾ MLA ਹੈ, ਉਹਨਾਂ ਤੇ ਉੱਥੋਂ ਤੱਕ ਕਿ ਗੈਂਗਸਟਰਾਂ ਦੇ ਪਰਿਵਾਰ ਜਨਤਕ ਰੂਪ ਦੇ ਵਿੱਚ ਟੈਲੀਵਿਜ਼ਨਾਂ ਦੇ ਉੱਤੇ ਇਹ ਗੱਲ ਤੁਹਾਡੇ MLA ਦੇ ਨਾਂ ਲੈ ਚੁੱਕੇ ਆ।
ਹੂੰ
ਫਿਰ ਉਹ ਇਹ ਦੱਸੋ ਕਿ ਫਿਰ ਪੁਸ਼ਤ ਪਨਾਹੀ ਕੌਣ ਕਰ ਰਿਹਾ ਗਰਗ ਸਾਹਿਬ? ਪੁਸ਼ਤ ਪਨਾਹੀ ਤੁਸੀਂ, ਤੁਹਾਡੀ ਸਰਕਾਰ, ਤੁਹਾਡੀ ਚੁਣੇ ਹੋਏ ਨੁਮਾਇੰਦੇ ਕਰ ਰਹੇ ਆ ਪੁਸ਼ਤ ਪਨਾਹੀ ਇਹਨਾਂ ਗੈਂਗਸਟਰਾਂ ਦੀ। ਔਰ ਦੂਸਰੀ ਗੱਲ ਜਿਹੜੀ ਇਹਨਾਂ ਨੇ ਕਹੀ ਕਿ ਅਸੀਂ ਉਹਨਾਂ ਦੇ ਉੱਤੇ ਐਕਸ਼ਨ ਕੀਤਾ ਹੈ, ਐਕਸ਼ਨ ਤੇ ਸਾਨੂੰ ਵੀ ਪਤਾ ਤੁਸੀਂ ਕਿੰਨੇ ਕੁ ਤੇ ਕੀਤਾ।
ਹੂੰ
ਜੇ ਤੁਸੀਂ ਐਕਸ਼ਨ ਕੀਤਾ ਹੁੰਦਾ ਤੇ ਪੰਜਾਬ ਦੇ ਵਿੱਚ ਇਹ ਹਾਲਾਤ ਨਾ ਹੁੰਦੇ। ਆ ਸਾਡੇ ਇੱਥੋਂ ਦੀ ਮਹਿਤਾ ਚੌਂਕ ਦੇ ਲਾਗੇ ਦੀ ਇੱਕ ਘਟਨਾ ਹੈ, ਇੱਕ ਗੈਂਗਸਟਰ ਨੇ ਗੋਲੀ ਕਿਸੇ ਖੇਡ ਟੂਰਨਾਮੈਂਟ ਦੇ ਵਿੱਚ ਚਲਾਈ ਔਰ ਉਹਦੇ ਇੱਕ 13 ਸਾਲ ਦਾ ਨੌਜਵਾਨ ਬੱਚਾ ਜਿਹੜਾ ਐਥਲੀਟ ਸੀ ਉੱਭਰਦਾ ਹੋਇਆ ਸਿਤਾਰਾ, ਉਹਨੇ ਹੋ ਸਕਦਾ ਸੀ ਉਹ ਸਾਡੇ ਦੇਸ਼ ਦਾ ਨਾਂ ਰੌਸ਼ਨ ਕਰਦਾ, ਸਾਡੇ ਸੂਬੇ ਦਾ ਨਾਂ ਰੌਸ਼ਨ ਕਰਦਾ, ਉਸ ਵਿਚਾਰੇ ਦੀ ਵੀ ਉਹਦੇ ਵਿੱਚ ਜਿਹੜੀ ਹੈ ਜਾਨ ਚਲੀ ਗਈ।
ਜੀ
ਇਹ ਗੱਲ ਕਰਦੇ ਨੇ ਜ਼ੀਰੋ ਟੋਲਰੈਂਸ ਦੀ, ਮੈਨੂੰ ਤੇ ਹਾਸਾ ਆਉਂਦਾ ਹੈ ਜ਼ੀਰੋ ਟੋਲਰੈਂਸ ਦੇ ਉੱਤੇ। ਜਿਹੜੇ ਕਹਿੰਦੇ ਸੀ ਮੁਰਗੀ ਖਾਨੇ ਖੋਲ੍ਹ ਲੈਣ, ਅੱਜ ਤੱਕ ਦੇ ਇਤਿਹਾਸ ਦੇ ਵਿੱਚ ਸਭ ਤੋਂ ਜ਼ਿਆਦਾ ਜੇਕਰ ਕਿਸੇ ਕੋਲ ਸਿਕਿਉਰਿਟੀ ਆ ਤੇ ਉਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੋਲ ਆ। ਕਿਉਂ? ਜੇ ਪੰਜਾਬ ਇੰਨਾ ਹੀ ਸੇਫ ਹੈ, ਜੇ ਇੰਨਾ ਹੀ ਜ਼ੀਰੋ ਟੋਲਰੈਂਸ ਹੈ ਅਗੇਂਸਟ ਇਹ ਨਾਰਕੋ ਟੈਰਰਿਜ਼ਮ ਔਰ ਇਹ ਜਿਹੜਾ ਗੈਂਗਸਟਰ ਟੈਰਰਿਜ਼ਮ ਹੈ, ਇਹਦੇ ਤੋਂ ਜੇ ਪੰਜਾਬ ਇੰਨਾ ਹੀ ਸੁਰੱਖਿਅਤ ਹੈ, ਜੇ NCRB ਦੇ ਡੇਟੇ ਦੇ ਉੱਤੇ ਜੇ ਇੰਨਾ ਹੀ ਇਹ ਵਿਸ਼ਵਾਸ ਕਰ ਰਹੇ ਨੇ, ਤੇ ਫਿਰ ਮੈਨੂੰ ਇਹ ਦੱਸਣ ਵੀ ਇੰਨੀ ਸੁਰੱਖਿਆ ਕੀ ਲੋੜ ਹੈ ਇਹਨਾਂ ਨੂੰ।
ਹੂੰ
ਇਹ SCM ਤੇ ਸਾਹਿਬ ਤੇ ਛੱਡੋ, ਚਲੋ ਪ੍ਰੋਟੋਕਾਲ ਹੈ, ਮੰਨ ਲਿਆ ਕਿ ਉਹਨਾਂ ਨੇ 800 ਤੋਂ ਵਧਾ ਕੇ 1100 1200 ਸਿਕਿਉਰਿਟੀ ਗਾਰਡ ਕਰ ਲਏ ਨੇ, ਆਪਣੇ 400-500 ਦਾ ਵਾਧਾ ਕਰ ਲਿਆ।
ਹੂੰ
ਜਿਹੜੇ ਵਿਧਾਇਕ ਨੇ, ਵਿਧਾਇਕ ਐਸਕੌਰਟ ਤੇ ਪਾਇਲਟ ਨਾਲ ਚੱਲ ਰਹੇ ਨੇ, 20-20 ਗਨਮੈਨ ਲੈ ਕੇ ਚੱਲ ਰਹੇ ਨੇ, ਕਿਉਂ? ਜਵਾਬ ਦੇਣ ਨਾ, ਕਿਉਂ?
ਠੀਕ ਹੈ, ਠੀਕ ਹੈ ਕਾਹਲੋਂ ਸਾਹਿਬ, ਆਪਾਂ ਜਵਾਬ ਲੈ ਲੈਂਦੇ ਹਾਂ।
ਥਾਣਿਆਂ ਦੇ ਵਿੱਚ ਥਾਣਿਆਂ ਦੀਆਂ ਕੰਧਾਂ ਕਰ ਲਈਆਂ ਗਈਆਂ ਨੇ,
ਗਰਗ ਸਾਹਿਬ ਜਵਾਬ ਦੇ ਦਿਓ ਜਿਹੜਾ ਇਹ ਸਵਾਲ ਕਾਹਲੋਂ ਸਾਹਿਬ ਚੁੱਕ ਰਹੇ ਨੇ।
ਬਿਲਕੁਲ, ਮੈਂ ਵੀ ਵਿੱਚ ਮੈਂ ਨਾ
ਜੀ
20-20 ਫੁੱਟ ਉੱਚੀਆਂ, 20-20 ਫੁੱਟ ਉੱਚੀਆਂ ਕੰਧਾਂ ਕਰ ਲਈਆਂ ਗਈਆਂ ਨੇ ਥਾਣਿਆਂ
ਵਿੱਚ ਬੋਲਣ ਦੀ ਮੇਰੀ ਆਦਤ ਨਹੀਂ ਹੈ, ਮੈਂ ਇਸੇ ਕਰਕੇ ਵੇਟ ਕਰ ਰਿਹਾ ਸੀ।
ਠੀਕ ਹੈ ਕਾਹਲੋਂ ਸਾਹਿਬ, ਤੁਹਾਡੀ ਗੱਲ ਆ ਗਈ, ਚਲੋ ਆਪਾਂ ਗਰਗ ਸਾਹਿਬ ਦਾ ਪੱਖ ਲੈ ਲਈਏ।
ਦੀਆਂ।
ਗਰਗ ਸਾਹਿਬ।
ਮੇਰੀ ਵਿੱਚ ਬੋਲਣ ਦੀ ਆਦਤ ਨਹੀਂ ਹੈ, ਮੈਂ ਇਸੇ ਕਰਕੇ ਵੇਟ ਕਰ ਰਿਹਾ ਸੀ। ਕੱਲ੍ਹ ਸਾਹਿਬ ਨੇ ਉਸ ਗੱਲ ਦਾ ਜ਼ਿਕਰ ਨਹੀਂ ਕੀਤਾ, ਜਵਾਬ ਨਹੀਂ ਦਿੱਤਾ ਕਿ ਧਮਕੀ ਦਾ ਜਰੀਆ ਕੀ ਸੀ, ਕੀ ਜੱਗੂ ਭਗਵਾਨਪੁਰੀ ਨੇ ਧਮਕੀ ਦਿੱਤੀ, ਜੇਲ੍ਹ 'ਚ ਉਹ ਔਨ ਰਿਕਾਰਡ ਦੱਸਣ ਇਹ ਚੀਜ਼ ਦਾ, ਔਰ ਜੇ ਧਮਕੀ ਆਈ ਹੈ ਤਾਂ ਕੀ ਉੱਥੇ FIR ਕਿਹੜੀ ਥਾਣੇ ਦੇ ਵਿੱਚ ਤੁਸੀਂ ਦਰਜ ਕਰਾਈ ਹੈ?
ਨਹੀਂ, ਉਹ ਕਹਿ ਰਹੇ ਕਿ ਰੰਧਾਵਾ ਸਾਹਿਬ ਖੁਦ ਹੀ ਇਸ ਗੱਲ ਦਾ ਜ਼ਿਕਰ ਕਰਨਗੇ, ਖੁਦ ਹੀ ਜਾਣਕਾਰੀ ਦੇਣਗੇ। ਹਾਲਾਂਕਿ ਰੰਧਾਵਾ ਸਾਹਿਬ ਸਵੇਰੇ ਮੇਰੇ ਨਾਲ ਵੀ, ਸਾਡੇ ਨਾਲ ਵੀ ਜੁੜੇ ਸਨ, ਇਹ ਸਵਾਲ ਮੈਂ ਵੀ ਕੀਤਾ ਸੀ, ਪਰ ਉਹਨਾਂ ਨੇ ਜ਼ਿਆਦਾ ਕੁਝ ਇਸ ਬਾਰੇ ਨਹੀਂ ਦੱਸਿਆ।
ਉਸ ਚੀਜ਼ ਕਿਤੇ ਇਹ ਨਾ ਹੋਵੇ ਕਿ ਵੀ ਤੁਸੀਂ ਇਦਾਂ ਦੀਆਂ ਗੱਲਾਂ ਕਰਕੇ ਕਿ ਸਿਕਿਉਰਿਟੀ ਵਧਾਉਣ ਵਾਸਤੇ, ਜਾਂ ਠੀਕ ਹੈ ਕਿ ਨਹੀਂ, ਜਿਵੇਂ ਅਕਸਰ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਹ ਵੀ ਦੇਖਣ ਦੇ ਵਿੱਚ ਆਈਆਂ ਨੇ ਕਿ ਸਿਕਿਉਰਿਟੀ ਵਧਾਉਣ ਵਾਸਤੇ ਇਦਾਂ ਦੇ ਡਰਾਮੇ ਕਰ ਲਏ ਜਾਂਦੇ ਹੈਗੇ। ਜਦੋਂ ਤੱਕ ਤੁਸੀਂ FIR ਦਰਜ ਨਹੀਂ ਕਰਾਉਂਦੇ, ਜੇਕਰ ਧਮਕੀ ਮਿਲੀ ਤਾਂ FIR ਦਰਜ ਕਰਾਓ ਉੱਥੇ ਜਾ ਕੇ, ਔਰ ਪੂਰਾ ਉੱਥੇ ਸਬੂਤ। ਤੇ ਨੈਚੁਰਲੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੈਂ ਤੁਹਾਨੂੰ ਕਹਿ ਰਿਹਾ ਜ਼ੀਰੋ ਟੋਲਰੈਂਸ ਹੈ, ਅਸੀਂ ਕੋਈ ਪੁਸ਼ਤ ਪਨਾਹੀ ਨਹੀਂ ਕਰਦੇ, ਕਿਸੇ ਨੂੰ ਨਹੀਂ ਬਖਸ਼ਦੇ। ਮਤਲਬ ਭਾਵੇਂ ਕੋਈ ਲੀਡਰ ਹੋਵੇ, ਭਾਵੇਂ ਕੋਈ ਆਮ ਆਦਮੀ ਹੋਵੇ, ਜੋ ਇਨਸਾਨ ਵੀ ਯਾਨੀ ਕਿ ਕਿਸੇ ਗੈਂਗਸਟਰ ਦੀ ਮਦਦ ਕਰਦਾ ਉਹ ਵੀ ਗੈਂਗਸਟਰ ਹੀ ਹੈ, ਉਹਨੂੰ ਵੀ ਨਹੀਂ ਬਖਸ਼ਦੇ।
ਜੀ ਠੀਕ ਹੈ, ਫਾਈਨਲ ਐਕਸ਼ਨ ਦੇ ਦਿਓ ਕਰ ਕਾਹਲੋਂ ਸਾਹਿਬ।
ਮੈਂ ਤੇ ਇੰਨੀ ਕੁ ਬੇਨਤੀ ਕਰੂੰਗਾ ਗਰਗ ਸਾਹਿਬ ਨੂੰ, FIR ਕਰਾਈ ਨਹੀਂ ਕਰਾਈ, ਸ਼ਿਕਾਇਤ ਕੀਤੀ ਨਹੀਂ ਕੀਤੀ, ਜੇਕਰ ਵੈਸੇ ਤੇ ਹਰ ਵਿਅਕਤੀ ਜਿਹੜਾ ਹੈ ਉਹ ਜ਼ਿੰਮੇਵਾਰ ਵਿਅਕਤੀ ਹੁੰਦਾ ਹੈ, ਪਰ ਜੇਕਰ ਐਡੇ ਸੀਨੀਅਰ ਲੈਵਲ ਦਾ ਜੇਕਰ ਕੋਈ ਔਰ ਖਾਸ ਕਰ ਜਦੋਂ ਸਰਕਾਰ ਦੇ ਵਿਰੋਧੀ ਧਿਰ ਦਾ ਨੇਤਾ ਅਗਰ ਕੋਈ ਇੰਨੀ ਗੱਲ ਕਹਿ ਰਿਹਾ ਤੇ ਉਹ ਇੰਨੀ ਕੁ ਸਸਤੀ ਸ਼ੋਹਰਤ ਲਈ ਇਹ ਕੰਮ ਨਹੀਂ ਕਰੇਗੀ। ਸੁਰੱਖਿਆ ਹੋ ਸਕਦਾ ਹੈ ਕਿ ਹੁਣ ਵੀ ਸੁਰੱਖਿਆ ਉਹਨਾਂ ਦੇ ਕੋਲ ਹੋਵੇ, ਉਹਨਾਂ ਦੇ ਪਰਿਵਾਰ ਕੋਲ ਵੀ ਹੋਵੇ।
ਜੀ।
ਐਜ਼ ਅ ਮੈਂਬਰ ਪਾਰਲੀਮੈਂਟ ਉਹਨਾਂ ਕੋਲ ਤੇ ਹੈ, ਐਜ਼ ਅ ਡਿਪਟੀ CM ਸਾਬਕਾ ਉਹ ਸੁਰੱਖਿਆ ਉਹਨਾਂ ਕੋਲ ਤੇ ਹੋ ਸਕਦਾ ਉਹਨਾਂ ਦੇ ਪਰਿਵਾਰ ਕੋਲ ਵੀ ਹੋਵੇ।
ਹੂੰ
ਸੁਰੱਖਿਆ ਵਧਾਉਣ ਨੂੰ ਲੈ ਕੇ ਜਾਂ ਸੁਰੱਖਿਆ ਨੂੰ ਲੈ ਕੇ ਜਿਹੜਾ ਇਹਨਾਂ ਨੇ ਇਲਜ਼ਾਮ ਲਗਾਇਆ, ਮੈਂ ਉਹਦੀ ਬਿਲਕੁਲ ਇਸ ਚੀਜ਼ ਦੀ ਨਿੰਦਾ ਕਰਦਾ ਕਿ ਸੁਰੱਖਿਆ ਵਧਾਉਣ ਲਈ ਕੋਈ ਇੰਨੀ ਮੈਂ ਨਹੀਂ ਸਮਝਦਾ ਕਿ ਸਸਤੀ ਸ਼ੋਹਰਤ ਦੇ ਚੱਕਰ ਦੇ ਵਿੱਚ ਇਸ ਕੱਦ ਦਾ ਨੇਤਾ ਪਏਗਾ।
ਦੇਖੋ ਇੱਕ ਚੀਜ਼ ਕੱਲ੍ਹ ਸਾਹਿਬ ਪਲੀਜ਼, ਮੈਂ ਤੁਹਾਨੂੰ ਅਦਬ ਦੇ ਨਾਲ ਰੋਕ ਰਿਹਾ, ਮੈਨੂੰ ਇੱਕ ਗੱਲ ਐਡ ਕਰ ਲੈਣ ਦਿਓ ਤੇ ਗੱਲ ਕਰਨ
ਗਰਗ ਸਾਹਿਬ, ਮੇਰੀ ਬੇਨਤੀ,
ਜੀ ਜੀ ਜੀ।
ਦਿਓ ਤੁਸੀਂ। ਹਾਂ, ਤੁਸੀਂ ਥੋੜਾ ਜਰੀਆ ਦੱਸ ਦਿਓ, ਜਿੱਦਾਂ ਈਮੇਲ ਆਈ ਹੈ, IP address trace ਕਰੀਏ, ਮੋਬਾਈਲ ਦੇ ਥਰੂ ਧਮਕੀ ਆਈ ਹੈਗੀ, ਅਸੀਂ ਸਤਿਕਾਰ ਕਰਦੇ ਰੰਧਾਵਾ ਸਾਹਿਬ ਦਾ, ਠੀਕ ਹੈ ਨਾ, ਬਹੁਤ ਸੀਨੀਅਰ ਲੀਡਰ ਹੈਗੇ ਆ। ਜੇ ਮੋਬਾਈਲ ਤੋਂ ਆਈ ਹੈ ਤਾਂ ਮੋਬਾਈਲ ਨੂੰ ਟਰੇਸ ਕਰੀਏ, ਤਾਂ ਅਸੀਂ ਅੱਗੇ ਅਗਲੀ ਕਾਰਵਾਈ ਕਰੀਏ।
ਹੂੰ
ਮਤਲਬ ਇਹ ਨਾ ਨਾ ਹੋਵੇ ਇਕੱਲਾ ਆਪਾਂ ਟਵੀਟ ਕਰਕੇ ਛੱਡਤਾ, ਉਹਦਾ ਜਰੀਆ ਤਾਂ ਸਾਰਾ ਕੁਝ ਦੱਸਣਾ ਪਊਗਾ ਨਾ।
ਹੂੰ
ਬਿਲਕੁਲ ਗੱਲ ਬਿਲਕੁਲ ਬਿਲਕੁਲ ਤੁਹਾਡੀ ਗੱਲ ਵਾਜਬ ਹੈ, ਉਹ ਦੱਸਣਾ ਪਏਗਾ। ਜੇਕਰ ਕੋਈ ਧਮਕੀ ਹੈ ਤੇ ਦੱਸਣਗੇ ਵੀ, ਐਸੀ ਕੋਈ ਗੱਲ ਨਹੀਂ ਹੈ, ਅਸੀਂ ਕੋਈ ਭੱਜਦੇ ਨਹੀਂ ਕਿਸੇ ਗੱਲ ਤੋਂ ਵੀ।
ਹੂੰ
ਅਸੀਂ ਆਪਣੀ ਕਹੀ ਹੋਈ ਗੱਲ ਤੋਂ ਕਾਂਗਰਸ ਪਾਰਟੀ ਕੋਈ ਕਿਸੇ ਤਰੀਕੇ ਦਾ ਯੂ ਟਰਨ ਨਹੀਂ ਲੈਂਦੀ। ਗਰਗ ਸਾਹਿਬ, ਇਹ ਸਾਡੀ ਜਿਹੜੀ ਆਈਡੀਓਲੋਜੀ ਹੈ ਉਹਦੇ ਵਿੱਚ ਹੀ ਨਹੀਂ ਹੈ। ਇਹ ਸਾਡੇ ਜਿਹੜੀ ਕੰਮ ਕਰਨ ਦਾ ਤਰੀਕਾ ਹੈ, ਯੂ ਟਰਨ ਬਿਲਕੁਲ ਨਹੀਂ ਹੈਗਾ ਗਰਗ ਸਾਹਿਬ। ਸਾਡੇ ਕੰਮ ਕਰਨ ਦੇ ਤਰੀਕਿਆਂ ਦੇ ਵਿੱਚ ਅਸੀਂ ਬਿਲਕੁਲ ਪਾਰਦਰਸ਼ਤਾ ਦੇ ਨਾਲ ਕੰਮ ਕਰਦੇ ਹਾਂ ਔਰ ਉਹ ਵੀ ਅਸੀਂ ਦੱਸ ਦਿਆਂਗੇ।
ਠੀਕ ਹੈ ਜੀ, ਜੀ
ਪਰ ਤੁਸੀਂ ਇਹ ਇਨਸ਼ੋਰ ਕਰ ਦਿਓ ਕਿ ਜਿਨ੍ਹਾਂ ਨੂੰ ਜਾਨੋਂ ਮਾਰਨ ਧਮਕੀਆਂ ਆਈਆਂ ਸੀ, ਜਿਨ੍ਹਾਂ ਨੇ ਕੰਪਲੇਂਟਾਂ ਤੱਕ ਦਿੱਤੀਆਂ ਹੋਈਆਂ ਨੇ, ਉਸ ਤੋਂ ਬਾਅਦ ਵੀ ਉਹ ਵਿਚਾਰਿਆਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ, ਉਹਨਾਂ ਦਾ ਅਸੀਂ ਕੀ ਕਰ ਲਿਆ ਅੱਜ ਤੱਕ? ਕੋਈ ਕੀਤਾ?
ਠੀਕ ਹੈ, ਠੀਕ ਹੈ kahlon ਸਾਹਿਬ, kahlon ਸਾਹਿਬ, ਗਰਗ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ।
ਅੱਛਾ, ਮੈਂ ਇੱਕ ਪੁਆਇੰਟ ਇੱਕ ਇੱਕ।
ਦਰਅਸਲ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ sukhjinder randhawa ਦੇ ਵੱਲੋਂ ਬਕਾਇਦਾ ਟਵੀਟ ਕੀਤਾ ਗਿਆ। ਟਵੀਟ ਕਰਦੇ ਵੱਡਾ ਦਾਅਵਾ ਕੀਤਾ ਗਿਆ, ਵੱਡਾ ਇਲਜ਼ਾਮ ਲਗਾਇਆ ਗਿਆ ਕਿ ਉਹਨਾਂ ਦੇ ਬੇਟੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦਾ ਇੱਕ ਕਰੀਬੀ ਉਹਨਾਂ ਦੇ ਬੇਟੇ ਨੂੰ ਮਿਲਿਆ ਤੇ ਕੁਝ ਸਮੇਂ ਬਾਅਦ ਉਹਨਾਂ ਦੇ ਕਰੀਬੀ ਤੇ ਫਾਇਰਿੰਗ ਹੋ ਗਈ, ਜੋ ਕਿ sukhjinder randhawa ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਵੀ ਸਵਾਲ ਕੀਤਾ ਜਾ ਰਿਹਾ ਕਿ ਇਸ ਬਾਰੇ ਹੋਰ ਜਾਣਕਾਰੀ ਦਿੱਤੀ ਜਾਵੇ ਕਿ ਆਖਰ ਕਿਸ ਜ਼ਰੀਏ ਉਹਨਾਂ ਨੂੰ ਧਮਕੀ ਦਿੱਤੀ ਗਈ, ਕੀ ਉਹ ਸ਼ਿਕਾਇਤ ਇਸ ਨੂੰ ਲੈ ਕੇ ਕੋਈ ਦਰਜ ਕਰਵਾਈ ਗਈ ਹੈ ਜਾਂ ਨਹੀਂ ਕਰਵਾਈ ਗਈ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਸਵਾਲ ਕੀਤੇ ਜਾ ਰਹੇ ਨੇ।